ਆਹ ਦੇਖੋ ਦੋਸਤੋ, ਸਿੰਗਾਂ ਤੋਂ ਚੈੱਕ ਕਰ ਲਓ, ਬਹੁਤ ਸੋਹਣੀ ਝੋਟੀ ਆ ਯਾਰ। ਪਹਿਲਾ ਸੂਆ ਸੂਈ ਆ, ਬਹੁਤ ਸੋਹਣੇ ਗੈਪ ਤੇ ਸਪੇਸ ਤੇ ਥਣ ਆ, Mora ਨਸਲ ਦੀਆਂ ਦੋਸਤ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਬੂਟੇ ਦੇ ਘਰੋਂ ਆ, ਪਿੰਡ ਆ ਗਿਆ ਦੋਸਤੋ ਗਿੱਲ ਖੁਰਦ, ਜ਼ਿਲ੍ਹਾ ਬਠਿੰਡਾ, ਬਾਲਿਆਂ ਵਾਲੀ ਦੋਸਤੋ ਤਹਿਸੀਲ ਦੇ ਵਿੱਚ, ਬਾਲਿਆਂ ਵਾਲੀ ਮੌੜ ਮੰਡੀ ਦੋਨੇ ਨੇੜੇ ਰਹਿ ਜਾਂਦੇ ਆ। ਦੋ ਝੋਟੀਆਂ ਦੋਸਤੋ ਬਾਈ ਕੋਲੇ ਵਿਕਰੀ ਵਾਲੀਆਂ, ਦੋਨੇ ਸੂਈਆਂ ਸਵਾਈਆਂ, Mora ਨਸਲ ਚ ਦੋਸਤੋ ਪੈਂਦੀਆਂ, ਬਿਲਕੁਲ ਜੈਡ ਬਲੈਕ ਝੋਟੀਆਂ ਵੀਰੇ। ਆ ਤੁਸੀਂ ਇੱਕ ਨੰਬਰ ਆ ਝੋਟੀ ਵੀ ਦੇਖ ਲਓ ਤੇ ਇੱਧਰ ਵੀ ਦੇਖ ਲਓ ਜਿਹੜੀ ਕੋਲੇ ਬਾਈ ਖੜਾ, ਪੂਰੀਆਂ ਰਿੰਗ ਸਿੰਗ ਸੋਹਣੇ ਸਿੰਗਾਂ 'ਚ। ਬਾਕੀ ਸਾਰੀ ਇਨਫੋਰਮੇਸ਼ਨ ਬਾਈ ਤੋਂ ਲਵਾਂਗੇ, ਕਿੰਨਾ ਕਿੰਨਾ ਹੁਣ ਜਿਹੜਾ ਦੁੱਧ ਹਾਜ਼ਰ ਆ, ਕੀ ਇਹਨਾਂ ਦਾ ਮੁੱਲ ਹੋਊ, ਵੀਡੀਓ ਦੇ ਵਿੱਚ ਹੀ ਦੋਸਤੋ ਮੁੱਲ ਕਰਾਵਾਂਗੇ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, 24 ਤਰੀਕ ਪਹਿਲਾ ਮਹੀਨਾ ਤੇ 2026। ਆਜੋ ਆਪਾਂ ਬਾਈ ਬੂਟੇ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਬੂਟੇ।
ਸਤਿ ਸ਼੍ਰੀ ਅਕਾਲ ਬਾਈ।
ਥੋੜਾ ਉੱਚੀ ਬੋਲ ਵੀਰ ਬਣੇ। ਪਿੰਡ ਬਾਈ ਆਪਣਾ ਗਿੱਲ ਖੁਰਦ, ਨਾਲ ਨਾਲ ਕਿਹੜੇ ਪਿੰਡ ਆ?
ਸਤਿ ਸ਼੍ਰੀ ਅਕਾਲ ਬਾਈ। ਗਿੱਲ ਖੁਰਦ ਬਾਈ, ਗਿੱਲ ਖੁਰਦ। ਜਿਵੇਂ ਮੰਨ ਲਾ ਝੰਡੂ ਕੇ ਆ ਗਿਆ ਵੀਰੇ, ਚੱਕ ਬਖਤੂ।
ਠੀਕ ਆ। ਸੂਆ ਸੂਈ ਆ, ਅੱਜ ਸੂਈ ਨੂੰ ਬਾਈ ਇਹਨੂੰ ਕਿੰਨੇ ਦਿਨ ਹੋ ਗਏ?
ਹਾਂ, ਹੋ ਗਏ ਇਹਨੂੰ ਮੰਨ ਲਾ ਬਾਈ 17 18 ਦਿਨ।
17 18 ਦਿਨ ਹੋ ਗਏ।
ਹਾਂ।
ਠੀਕ ਆ ਬਾਈ ਬਣੇ, ਦੁੱਧ ਦੀ ਉਨੀ ਕੁ ਗੱਲ ਕਰੀ ਜਿੰਨਾ ਆਪਾਂ ਅਗਲੇ ਨੂੰ ਘਰੇ ਤਿੰਨ ਚਾਰ ਡੰਗ ਚਵਾ ਦਈਏ, ਹਨਾ?
ਠੀਕ ਹੈ ਵੀਰੇ।
ਹੁਣ ਕਿੰਨਾ ਹਾਜ਼ਰ ਆ?
12 ਲੀਟਰ ਦੁੱਧ ਮੰਨ ਵੀਰੇ।
12 ਲੀਟਰ, ਜਿੰਨੇ ਡੰਗ ਅਗਲਾ ਮਰਜ਼ੀ ਤਸੱਲੀ ਕਰ ਲੇ।
ਹੂੰ। ਹਾਂ ਹਾਂ।
ਬੱਚਾ ਇਹਦੇ ਪਿੱਛੇ ਆ ਦੋਸਤੋ ਮੇਲ ਕਾਫ ਕੱਟਾ, ਹਨਾ?
ਹਾਂ ਵੀਰੇ।
ਹਾਂ, ਬੱਚਾ ਇਹਦੇ ਪਿੱਛੇ ਦੋਸਤੋ ਕੱਟਾ ਗਾ। ਖੋਲ ਕੇ ਫਿਰ ਇਹਨੂੰ ਇੱਕ ਨੰਬਰ ਨੂੰ ਇਧਰ ਨੂੰ ਤੋਰ ਲਾ ਬਾਈ। ਤੋਰ ਕੇ ਦੋਸਤੋ ਤੁਹਾਨੂੰ ਦਿਖਾ ਦਿੰਨਾ। ਫਿਰ ਇਹ ਟੀਕੇ ਟੂਕੇ ਦਾ ਪਤਾ ਬਾਈ ਕਿ ਕਿਵੇਂ ਕੁਛ?
ਇਹ ਸਰਕਾਰੀ ਸੀਮਨ ਦੀ ਵੀਰੇ।
ਸਰਕਾਰੀ ਉਸ ਦੀ ਆ, ਉਹ ਆਪਾਂ ਨੂੰ ਧਿਆਨ ਚ ਨਹੀਂ, ਹਨਾ?
ਹਾਂ, ਤੇ ਮਾਂ ਘਰ ਦੀ ਹੈ ਵੀਰੇ।
ਮਾਂ ਇਹਦੇ ਘਰ ਦੀ ਸੀ ਆਪਣੀ, ਉਹਦਾ ਕਿੰਨਾ ਕੁ ਦੁੱਧ ਸੀ ਇਹਦੀ ਮਾਂ ਦਾ?
ਹਾਂ, ਘਰ ਦੀਆਂ ਵੀਰੇ। ਨਾ ਬਾਈ, 17 18 ਲੀਟਰ ਇਹਦੀ ਮਾਂ, ਨਾਨੀ ਵੀ ਮੰਨ ਲਾ ਇੱਕ ਆਪਣੇ ਘਰ ਦੀ।
ਅੱਛਾ, ਠੀਕ ਆ, ਠੀਕ ਆ।
ਹਾਂ ਹਾਂ।
ਚੰਗੇ ਦੋਸਤੋ ਮਾਂ ਸੀ ਬਾਈ ਕਹਿੰਦਾ ਇਹਦੀ। ਕੋਈ ਨਹੀਂ, ਇੱਧਰ ਹੀ ਲਿਆ ਬਾਹਰ ਨੂੰ। ਆਹ ਦੇਖੋ ਦੋਸਤੋ, ਸਿੰਗਾਂ ਤੋਂ ਚੈੱਕ ਕਰ ਲਓ, ਬਹੁਤ ਸੋਹਣੀ ਝੋਟੀ ਆ ਯਾਰ। ਪਹਿਲਾ ਸੂਆ ਸੂਈ ਆ, ਬਹੁਤ ਸੋਹਣੇ ਗੈਪ ਤੇ ਸਪੇਸ ਤੇ ਥਣ ਆ, Mora ਨਸਲ ਦੀਆਂ ਦੋਸਤੋ ਦੋ ਝੋਟੀਆਂ। ਥੋੜਾ ਜਿਹਾ ਮੇਰੇ ਤੋਂ ਡਰਦੀ ਆ। ਲਿਆ ਕੋਈ ਨਾ ਬਾਈ, ਕੋਈ ਨਾ, ਇੱਧਰ ਹੀ ਲਿਆ, ਘੁਮਾ ਲਿਆ। ਆਹ ਦੇਖੋ ਵੀਰੇ, ਲੇਵੇ ਦੀ ਚੈੱਕ ਕਰ ਲਓ, ਵਧੀਆ ਚਵਾਈ ਵਾਲੇ ਸੋਹਣੇ ਥਣ ਆ, ਵਧੀਆ ਬਿੱਥੀ ਤੇ ਦੋਸਤੋ ਚਾਰੇ ਥਣ। ਆਹ ਦੇਖੋ, ਬਾਕੀ ਵੀਰ ਕਹਿੰਦਾ 12 ਕਿਲੋ ਹੁਣ ਦੁੱਧ ਹਾਜ਼ਰ ਆ, ਆਪਣੇ ਘਰੇ ਬੰਦਾ ਜਿੰਨੇ ਡੰਗ ਮਰਜ਼ੀ ਤਸੱਲੀ ਕਰ ਲੇ, ਉਹ ਆਪਾਂ ਚਵਾ ਦਾਂਗੇ। ਆਹ ਤੁਹਾਨੂੰ ਮੈਂ ਕੋਲੋਂ ਲੇਵਾ ਦਿਖਾ ਦੇਣਾ ਝੋਟੀ ਦਾ। ਆਹ ਦੇਖੋ ਵੀਰੇ, ਕੱਦ ਬਾਈ ਤੇਰਾ ਕੱਦ ਕਿੰਨਾ ਕਾ, ਉਹਦੇ ਹਿਸਾਬ ਨਾਲ ਜੱਜਮੈਂਟ ਜੀ।
ਮੇਰਾ ਬਾਈ ਹੈਗਾ 6 ਫੁੱਟ, ਪੌਣੇ 6 ਫੁੱਟ।
ਹਾਂ, 6 ਫੁੱਟ ਦੇ ਨੇੜੇ ਬਾਈ ਦਾ ਕੱਦ ਆ ਤੇ ਝੋਟੀ ਦਾ ਤੁਸੀਂ ਆਪਦੀ ਜੱਜਮੈਂਟ ਕਰ ਲਓ, ਛੋਟੀ ਨਹੀਂ ਹੈਗੀ, ਵਧੀਆ ਝੋਟੀ ਆ, ਨਾ ਛੋਟੀ ਨਾ ਬਾਹਲੀ ਵੱਡੀ, ਮੀਡੀਅਮ ਸਾਈਜ਼ ਚ।
ਬਾਕੀ ਇਹ ਛੋਟੀ ਹੈ ਬਾਈ, 3 ਸਾਲ ਦੀ ਝੋਟੀ ਹੈ ਬਾਈ, ਸਵਾ ਕੁ 3 ਸਾਲ ਦੀ।
ਆਹ ਦੇਖੋ।
ਹਾਂ।
ਅੱਛਾ, ਦੰਦੋਂ ਕਿੰਨੀ ਹੋਊ ਬਾਈ ਇਹ?
ਹੈ?
ਦੰਦੋਂ ਦੋ ਕੁ ਦੰਦ ਹੀ ਹੋਊ ਨਾ?
ਹਾਂ ਬਸ ਬਾਈ, ਮੰਨ ਲਾ ਕਿੰਨੇ।
ਦੋ ਕੁ ਦੰਦ ਹੀ ਆ, ਦੋ ਦੰਦ ਝੋਟੀ ਆ ਦੋਸਤੋ।
ਹਾਂ
11-12 ਕਿਲੋ ਦੁੱਧ ਬਹੁਤ ਹੋ ਜਾਂਦਾ। ਬਾਕੀ ਵੀਰੇ ਭਾਈ ਆਪਦਾ ਚੈੱਕ ਕਰ ਲਿਓ ਜਿਹੜੇ ਮੇਰੇ ਬਾਈ ਨੇ ਖਰੀਦਣੀ ਆ, ਹਨਾ। ਜੈਡ ਬਲੈਕ, ਬਿਲਕੁਲ ਕਾਲੀ ਪੂਛ, ਬੱਚਾ ਇਹਦੇ ਪਿੱਛੇ ਕੱਟਾ, ਹਨਾ ਵੀਰੇ?
ਹਾਂ ਬਾਈ।
ਠੀਕ ਆ। ਬੂਟੇ ਬਾਈ ਕੀ ਭਾਅ ਰੂ ਇਹਦਾ?
ਇਹਦਾ 1.60 ਵੀਰੇ।
1,60,000।
ਹਾਂ।
ਠੀਕ ਆ ਬਾਈ, ਨੰਬਰ 2 ਤੇ ਆ ਜਾ ਬੂਟੇ ਵੀਰੇ।
ਇਹ ਬਾਈ ਕਿੰਨਵਾਂ ਸੂਆ ਗਈ?
ਇਹ ਦੂਜੇ ਸੂਏ ਬਾਈ।
ਤੀਜਾ?
ਦੂਜੇ ਸੂਏ, ਹਾਂ।
ਦੂਜਾ। ਦੂਜਾ ਸੂਆ, ਬੱਚਾ ਇਹਦੇ ਪਿੱਛੇ ਵੀ ਕੱਟਾ ਹੀ ਆ ਗਿਆ।
ਹਾਂ, ਕੱਟਾ ਹੀ ਹੈ ਵੀਰੇ, ਕੱਟਾ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਬਾਈ ਮੰਨ ਲਾ ਹਾਂ 17 ਦਿਨ ਹੀ ਇਹਨੂੰ ਬਾਈ, ਇੱਕ ਦੋ ਦਿਨ ਸਾਹਮਣੇ ਇੱਕ ਦੇ ਦਿੰਦਾ ਹਨਾ।
17 18 ਦਿਨ। ਠੀਕ ਆ।
ਹੂੰ।
ਜਮਾ ਦੋਸਤੋ ਰਿੰਗ ਸਿੰਗ, ਆਹ ਦੇਖੋ ਸਿੰਗਾਂ ਤੋਂ ਚੈੱਕ ਕਰ ਲਓ, ਸੋਹਣੇ ਬਿਊਟੀ ਵਾਲੇ ਸਿੰਗ ਜਿਹੜੇ ਆਪਣੇ ਭਰਾ ਮੰਗਦੇ ਆ ਨਾ ਵੀ ਘਰੇ ਖੜੀਆਂ ਸੋਹਣੀਆਂ ਲੱਗਣ, ਉਹ ਚੀਜ਼ਾਂ ਗਾ। ਹਜੇ ਧਾਰ ਕਿੰਨੇ ਕੁ ਵਜੇ ਕੱਢਦੇ ਹੁੰਦੇ ਹੋ?
ਧਾਰ ਤਾਂ ਬਾਈ ਆਪਾਂ ਤਾਂ ਦਿਨ ਚੜੀ ਕੱਢਦੇ ਆ।
ਨਹੀਂ, ਹੁਣ ਹੱਥ ਨੇ
ਹੁਣ ਮੰਨ ਲਾ ਬਾਕੀ 6 ਵਜੇ ਕੱਢ ਲਾਂਗੇ।
6 ਵਜੇ।
ਹਾਂ।
ਹਜੇ ਦੋਸਤੋ ਧਾਰ ਮੰਨ ਕੇ ਬਹੁਤ ਟਾਈਮ ਪਿਆ ਗਾ, 2-2.5 ਘੰਟੇ ਪਏ ਆ ਧਾਰ ਕੱਢਣ ਦੇ। ਉਹੋ ਜਿਹੇ ਹਿਸਾਬ ਨਾਲ ਤਿਆਰੀ ਚੈੱਕ ਕਰ ਲਓ। ਤੇ ਬਾਕੀ ਇਹਨੂੰ ਵੀ ਖੋਲ ਕੇ ਤੋਰ ਕੇ ਦਿਖਾਣੇ, ਬਿਲਕੁਲ ਜੱਡ ਕਾਲੀਆਂ ਪੂਛਾਂ ਨਾਗ ਵਰਗੀਆਂ ਝੋਟੀਆਂ ਦੋਸਤੋ ਦੋਨੇ। ਬੱਚਾ ਇਹਦੇ ਪਿੱਛੇ ਜਮਾ ਸ਼ਾਹ ਕਾਲਾ। ਆਹ ਦੇਖੋ, ਖੋਲ ਲਾ ਵੀਰੇ ਬੂਟੇ, ਇਹਨੂੰ ਤੋਰ ਕੇ ਦਿਖਾ ਦੇ। ਆਹ ਦੇਖੋ ਬੱਚਾ ਇਹਦਾ। ਇਹਦੇ ਥੱਲੇ ਬੂਟੇ ਵੀਰੇ ਕਿੰਨਾ ਦੁੱਧ ਆ ਹੁਣ?
ਇਹ 14 ਲੀਟਰ ਮੰਨ ਬਾਈ।
13-14 ਚਵਾ ਦੂਗੀ?
ਹਾਂ, ਚਵਾਊ ਬਾਈ, ਹੋ ਸਕਦਾ ਸੇਵਾ ਨਾਲ ਵੱਧ ਵੀ ਕੱਢ ਦੇ ਅਗਲੇ ਦੇ।
ਅੱਛਾ।
ਹਾਂ, ਜੇ ਆਪਾਂ ਨੂੰ ਵੱਧ ਆ ਤਾਂ ਕੋਈ ਐ ਨਹੀਂ ਹੁੰਦਾ।
ਹਾਂ, 13-14 ਕਿਲੋ ਬਾਈ ਕਹਿੰਦਾ ਆਪਾਂ ਘਰੇ ਚਵਾ ਦਾਂਗੇ। ਬਾਕੀ ਵੀਰੇ ਜਿਹੜੇ ਵੀ ਮੇਰੇ ਭਰਾ ਨੇ ਚੋਣੀਆਂ ਕੋਲੇ ਆ ਜਿਓ, ਤਸੱਲੀ ਜਿਵੇਂ ਮਰਜ਼ੀ ਬਾਈ ਕਹਿੰਦਾ ਆਪਣੇ ਘਰੇ ਆ ਕੇ ਬੰਦਾ ਕਰ ਸਕਦਾ। ਬੱਚੇ ਦੋਨਾਂ ਪਿੱਛੇ ਕੱਟੇ ਆ, ਖੋਲ ਕੇ ਤੁਹਾਨੂੰ ਤੋਰ ਕੇ ਆ ਵੀ ਦਿਖਾ ਦਿੰਨੇ ਆ। ਵਧੀਆ ਥਣਾ ਥੁਣਾ ਦੀਆਂ ਜਮਾ ਵੀਰੇ ਓਕੇ ਆ।
ਸਾਫ ਹੈ ਵੀਰੇ, ਪੋਲੀ ਜਮਾ ਧਾਰ, ਮੋਟੀ ਧਾਰ।
ਅੱਛਾ।
ਹਾਂ,
ਹਾਂ, ਧਾਰ ਦੀਆਂ ਉਧਰ ਹੀ ਉਧਰ ਨੂੰ ਘੁਮਾ ਲਾ ਬਾਈ, ਮੇਰੇ ਤੋਂ ਥੋੜਾ ਜਿਹਾ ਝਿਪਦੀਆਂ ਜੀ ਆ। ਆਹ ਦੇਖੋ ਬਾਈ ਲੇਵੇ ਦੀ ਤੁਹਾਨੂੰ ਜਮਾ ਜ਼ੂਮ ਕਰਕੇ ਦਿਖਾ। ਆਹ ਦੇਖੋ। ਆਹ ਲੈ ਵੀਰੇ, ਹਾਂ ਬੰਨ ਲਾ ਬਾਈ, ਥੋੜੀ ਜਿਹੀ ਧੱਕ ਜੀ ਮੂਹਰ ਨੂੰ ਰੱਖਦੀ ਹੈ ਨਾ, ਮਾੜੀ ਜੀ ਧੱਕ ਮੂਹਰ ਨੂੰ ਆ ਦੋਸਤੋ।
ਹਾਂ, ਮੂੰਹ ਨੂੰ ਧੱਕ ਇੱਕ
ਤੇ ਬਾਕੀ ਕੱਦ ਵੀਰ ਦਾ ਜਿਹੜੇ ਹਿਸਾਬ ਨਾਲ 6 ਫੁੱਟ ਦੇ ਨੇੜੇ ਆ, ਉਹੋ ਜਿਹੇ ਹਿਸਾਬ ਨਾਲ ਤੁਸੀਂ ਜੱਜਮੈਂਟ ਕਰ ਲਿਓ। ਆਹ ਝੋਟੀ ਵਧੀਆ ਵੀਰੇ, ਦੂਜੀ ਨਾਲ ਥੋੜੀ ਜਿਹੀ ਉੱਚੀ ਆ। ਲੈ ਚੱਲ ਫਿਰ ਬਾਈ ਬੰਨ ਲੈ ਇਹਨੂੰ ਵੀ। ਦੁੱਧ ਬਾਈ ਕਹਿੰਦਾ ਇਹਦਾ ਵੀ ਚਵਾ ਦਾਂਗੇ, ਜਿਹੜੇ ਭਰਾ ਨੇ ਤਸੱਲੀ ਕਰਨੀ ਹੈ ਕੋਲੇ ਆ ਜਾਓ, ਜਿਵੇਂ ਮਰਜ਼ੀ ਤਸੱਲੀ ਕਰ ਲਿਓ। ਆਹ ਝੋਟੀ ਦੇਖੋ, ਹੈ ਮੂਰਤੀ ਵਰਗੀ। ਬੰਨ ਲਾ ਵੀਰੇ ਬੂਟੇ, ਬੰਨ ਲਾ ਇਹਨੂੰ। ਇਹ ਆਹ ਦੇਖੋ ਬਾਈ। ਤੇ ਬੂਟੇ ਬਾਈ ਇਹਦਾ ਕੀ ਮੁੱਲ ਰਹੂਗਾ?
ਇਹਦਾ 180 ਬਾਈ।
1,80,000।
ਹਾਂ, ਬਾਕੀ ਮਾਣ ਤਾਣ ਆਪਾਂ ਕਰਾਂਗੇ ਕੋਈ ਮੰਨ ਲਾ।
ਮੌਕੇ ਤੇ ਜਿਹੜਾ ਉਹ ਹੋਊ ਹਨਾ।
ਹਾਂ ਹਾਂ।
ਨੰਬਰ ਕਿੰਨਾ ਆਪਣਾ?
94170 96944।
ਠੀਕ ਆ, ਦੋ ਨਗ ਦਿਖਾਤੇ ਦੋਸਤੋ। ਜਿਹੜੇ ਵੀ ਭਰਾ ਨੂੰ ਜਿਹੜਾ ਦੋਨਾਂ ਚੋਂ ਫਿੱਟ ਆਉਂਦਾ ਕੋਲੇ ਆ ਜਾਓ, ਤਸੱਲੀ ਜਿਵੇਂ ਮਰਜ਼ੀ ਆਪਦੀ ਕਰਕੇ ਫੇਰ ਬਾਈ ਤੋਂ ਤੁਸੀਂ ਖਰੀਦ ਸਕਦੇ ਹੋ। ਵੀਡੀਓ ਦੋਸਤੋ ਪਿੰਡ ਗਿੱਲ ਖੁਰਦ, ਜ਼ਿਲ੍ਹਾ ਬਠਿੰਡਾ, ਮੌੜ ਮੰਡੀ ਬਾਲਿਆਂ ਵਾਲੀ ਇਹ ਤਹਿਸੀਲ ਜੀ ਰਹਿ ਜਾਂਦੀ ਹੈ, ਨੇੜੇ ਨੇੜੇ ਜੀ ਆ। ਵੀਡੀਓ ਦੇਖਣ ਲਈ ਬਾਈ ਜੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ।